ਫਿਰ ਉਸ ਤੋਂ ਬਾਅਦ ਇਸ ਕਹਾਣੀ ਦੇ ਵਿੱਚ ਐਂਟਰੀ ਪਾਈ ਇੱਕ ਮੰਨੇ ਪਰਮੰਨੇ ਪ੍ਰਜਾਤੀ ਹੈ Te Puke ਦੀ ਹੀ, ਜਿਨ੍ਹਾਂ ਨੂੰ ਕਿਹਾ ਜਾਂਦਾ ਆ kiwi ਦਾ ਬਾਦਸ਼ਾਹ। ਬਾਕੀ ਤਾਂ ਤੁਹਾਨੂੰ ਪਤਾ ਹੀ ਹੋਣਾ ਆ, ਇਹ ਬਹੁਤ ਵੱਡੇ ਬੌਸ ਬਣੇ ਫਿਰਦੇ ਆ। ਇਹਨਾਂ ਨੂੰ ਕਿਸੇ ਦੀ ਮਾਵਾਂ ਭੈਣਾਂ ਦੇ ਨਾਲ ਕੋਈ ਲਗਾਵ ਨਹੀਂ ਹੈਗਾ। ਗੱਲਾਂ ਕਰਾ ਲਓ ਇਹਨਾਂ ਤੋਂ ਜਿੰਨੀਆਂ ਮਰਜ਼ੀ, ਕਿਸੇ ਦੀ ਮਾਂ ਭੈਣ ਦੀ ਰਿਸਪੈਕਟ ਨਹੀਂ ਕਰਦੇ। ਇਹਨਾਂ ਨੇ ਜੱਜ ਜਿਹੜਾ ਮੇਰਾ ਫਰੈਂਡ ਹੈ, ਉਹਨੂੰ ਉਹਨੂੰ ਕਿਹਾ ਗਿਆ ਕਿ ਤੇਰੀ ਜਨਾਨੀ ਦਾ ਰੇਪ ਕਰਾਂਗੇ, ਤੇਰੀ ਕੁੜੀ ਨੂੰ ਇੱਦਾਂ ਕਰਾਂਗੇ, ਠੀਕ ਹੈ। ਉਹਨੂੰ ਬਹੁਤ ਜ਼ਿਆਦਾ ਗੰਦਾ ਬੋਲਿਆ ਗਿਆ ਅਤੇ ਉਸ ਤੋਂ ਬਾਅਦ ਉਹਦੇ ਨਾਲ ਟੈਮ ਪਾਇਆ ਗਿਆ ਹਮਿਲਟਨ ਲੇਕ ਦੇ ਉੱਤੇ, ਠੀਕ ਆ। ਅਤੇ ਇਹਨਾਂ ਨੂੰ ਲੱਗਦਾ ਪਿਓ ਸੀਗਾ ਕਿ ਇਹ ਜਿਹੜੇ ਵੱਡੇ ਬਾਦਸ਼ਾਹ ਬਣੇ ਫਿਰਦੇ ਕੀਵੀਆਂ ਦੇ, ਕਿ ਉੱਥੇ ਕੋਈ ਮਤਲਬ ਕਿ ਪਤਾ ਨਹੀਂ ਲੱਗਣਾ ਹੈਗਾ ਕਿ ਹੈ ਨਾ ਇੱਦਾਂ ਕੁਛ ਹੋਇਆ ਹੈ, ਕਿ ਕਿਸੇ ਕੋਲ ਸਬੂਤ ਨਹੀਂ ਹੋਣਾ। ਪਰ ਉੱਥੇ ਕੋਈ ਹੋਰ ਵੀ ਘੁੰਮਦਾ ਪਿਓ ਸੀਗਾ, ਜੋ ਜੱਜ ਦੀ ਜਿਹੜੀ ਪਾਰਟਨਰ ਸੀਗੀ ਉਹਦੇ ਰਿਸ਼ਤੇਦਾਰ ਘੁੰਮਦੇ ਪਿਓ ਸੀਗੇ ਉੱਥੇ, ਠੀਕ ਆ। ਅਤੇ ਇਹਨਾਂ ਨੇ ਕੀ ਕੀਤਾ, ਕਟਰਾਂ ਦੇ ਨਾਲ ਲੜਾਈ ਕੀਤੀ ਉੱਥੇ ਅਤੇ ਉਹਦੇ ਵਿੱਚੋਂ ਇੱਕ ਬੰਦਾ ਸੀਗਾ ਜੋ ਕਿ ਮੈਨੂੰ ਬਹੁਤ ਕੁਛ ਯਾਦ ਆਉਂਦਾ ਉਹ ਚੀਜ਼ਾਂ, ਮੈਨੂੰ ਗਾਣੇ ਬੜੇ ਯਾਦ ਆਉਣ ਲੱਗ ਪੈਂਦੇ ਇੱਦਾਂ ਦੇ ਬੰਦਿਆਂ ਦੇ ਉੱਤੇ। ਇਹ ਵੱਡੇ ਮਤਲਬ ਕਿ ਬਹੁਤ ਵੱਡੇ ਮਤਲਬ ਕਿ ਕੰਵਰ ਗਰੇਵਾਲ ਬਣਦੇ ਆ, ਪਰ ਤੁਸੀਂ ਆਪ ਦੇਖ ਲਓ ਕਿ ਇਹਨਾਂ ਦੇ ਲੱਛਣ ਦੇਖ ਲਓ ਕਿੱਦਾਂ ਦੇ, ਹੈ ਨਾ, ਕਿ ਕਟਰ ਮਾਰਿਆ ਜੱਜ ਦੀ ਲੱਤ ਦੇ ਵਿੱਚ, ਠੀਕ ਆ। ਅਤੇ ਚਲੋ ਕੋਈ ਨਹੀਂ, ਬਟ ਫਿਰ ਉਹਦੀ ਜਿਹੜੀ ਜੱਜ ਦੀ ਪਾਰਟਨਰ ਸੀ, ਉਹਨੇ ਜਿਹੜਾ ਕਿੰਗ kiwi ਦਾ ਬਾਦਸ਼ਾਹ ਆ, ਉਹਦੇ ਅੱਖ ਦੇ ਵਿੱਚ ਦੋ ਮੁੱਕੇ ਮਾਰ ਕੇ ਉਹਦੀ ਅੱਖ ਜਿਹੜੀ ਉਹ ਨੀਲੀ ਕਰ ਦਿੱਤੀ, ਠੀਕ ਆ। ਅਤੇ ਮਤਲਬ ਕਿ ਉਹ ਉਹਨੂੰ ਲੱਗ ਰਿਹਾ ਸੀ ਕਿ ਮੈਂ ਬਹੁਤ ਆ, ਮੈਂ ਬਹੁਤ ਆ, ਜਿੱਦਾਂ ਇਹਨਾਂ ਦੇ ਵਿੱਚ ਹੁੰਦੀ ਆ। ਅਤੇ ਫਿਰ ਜਿਹੜਾ ਜੱਜ ਸੀ, ਉਹਨੇ ਇੱਕ ਜਿਹੜਾ ਜਿਹੜਾ ਨਾਲ ਠੇਕੇਦਾਰ ਆਇਆ ਸੀ, ਉਹਨੂੰ ਢਾਹ ਲਿਆ, ਉਹਦੇ ਦੇ ਮੁੱਕੇ 'ਤੇ ਮੁੱਕਾ, ਦੇ ਮੁੱਕੇ 'ਤੇ ਮੁੱਕਾ। ਅਤੇ ਜਿਹੜੇ ਬਾਕੀ ਸੀਗੇ ਉਹ ਜੱਜ ਨੂੰ ਕੁੱਟ ਰਹੇ ਸੀ ਉੱਪਰ ਦੀ, ਅਤੇ ਜੱਜ ਥੱਲੇ ਹੋਇਆ ਹੋਇਆ ਸੀ, ਠੀਕ ਹੈ, ਉਹਨੂੰ ਕੁੱਟ ਰਿਹਾ ਸੀ। ਮਤਲਬ ਦੇਖੋ ਕਿੱਦਾਂ ਦੀ ਛਿੱਤਰ ਖਾਣੀ ਕੌਮ ਆ ਇਹ। ਕਦੇ ਵੀ ਕਿਸੇ ਨੂੰ ਆਪਣੇ ਆਪ ਤੋਂ ਕਮਜ਼ੋਰ ਨਾ ਸਮਝੋ। ਇਹਨਾਂ ਨੂੰ ਲੱਗਦੇ ਹੁੰਦੇ ਆ ਕਿ ਸਟੂਡੈਂਟ ਐਵੇਂ ਹੀ ਆ, ਕਈ ਵਾਰੀ ਇਹਨਾਂ ਨੂੰ ਲੱਗਦਾ ਹੁੰਦਾ ਕਿ Employees ਐਵੇਂ ਹੀ ਆ। ਇਹ ਸੋਚਿਆ ਕਰੋ ਕਿ ਜਿੱਦਣ ਕਿਸੇ ਦਾ ਦਿਮਾਗ ਦੀ ਬੱਤੀ ਗੁੱਲ ਹੋ ਗਈ ਜਾਂ ਬੁਝ ਗਈ, ਉਹ ਤੁਹਾਡੀ ਵੀ ਬੁਝਾ ਸਕਦਾ ਆ। ਪਰ ਇਹਨਾਂ ਦਾ ਦਿਮਾਗ ਖਾਨੇ ਪੈਂਦੀਆਂ ਨਹੀਂ। ਇਹਨਾਂ ਕੋਲ ਆਪਣੀਆਂ ਜਨਾਨੀਆਂ ਤਾਂ ਸਾਂਭੀਆਂ ਨਹੀਂ ਜਾਂਦੀਆਂ, ਪਰ ਇਹ ਦੂਜੇ ਦੀ ਮੋਢੇ 'ਤੇ ਪਿਸਟਲ ਰੱਖ ਕੇ ਅਤੇ ਇਹ ਉਹਨਾਂ ਨੂੰ ਉਹ ਕਰਨਾ ਚਾਹੁੰਦੇ ਹੁੰਦੇ ਆ। ਫਿਰ ਉਹਨੂੰ ਧਮਕੀਆਂ ਦਵਾਈਆਂ ਗਈਆਂ, ਠੀਕ ਆ। ਅਤੇ ਫਿਰ ਇਹ ਕਹਿੰਦੇ ਆ ਕਿ ਸਾਨੂੰ ਮਤਲਬ ਕਿ ਇਹਨਾਂ ਦੇ ਕੰਮ ਹੀ ਇੱਦਾਂ ਦੇ ਹੁੰਦੇ ਆ, ਠੀਕ ਆ। ਪਤਾ ਨਹੀਂ ਇਹ ਕਿੱਦਾਂ ਕਿੱਦਾਂ ਦੀਆਂ ਜਿਣਸਾਂ ਹੁੰਦੀਆਂ ਆ। ਇਹ ਜਿੰਨੇ ਆ Te Puke ਦੇ ਵਿੱਚ ਕੰਮ ਕਰਦੇ ਪਿਓ ਆ, ਠੀਕ ਆ, ਇਹ ਜਿਹੜੇ ਬਾਦਸ਼ਾਹ ਕਿੰਗ ਜਿਹੜਾ ਵੀ ਹੈਗਾ ਆ, ਹੈ ਨਾ, ਆ ਕੀਵੀਆਂ ਦਾ ਰਾਜਾ ਜਿਹਨੂੰ ਕਹਿ ਦਿੰਦੇ ਆ, ਇਹਨਾਂ ਕੋਲ ਜਿੰਨੇ ਬੰਦੇ ਕੰਮ ਕਰਕੇ ਨਿਕਲਦੇ ਆ, ਆ ਜਿਹੜੇ ਕਾਮਨੀਆਂ ਖਾਂਦੇ, ਜਿੱਦਾਂ ਇਹ ਉਹਨਾਂ ਨੂੰ ਪ੍ਰੋਵਾਈਡ ਕੀਤੀਆਂ ਜਾਂਦੀਆਂ, ਜਿੰਨੇ ਬੰਦੇ ਥੱਲੇ ਕੰਮ ਕਰਦੇ ਪਏ ਹੁੰਦੇ ਆ, ਉਹਨਾਂ ਨੂੰ ਟਰਮਾਡੋਲ ਪ੍ਰੋਵਾਈਡ ਕੀਤੇ ਜਾਂਦੇ ਆ, ਉਹ ਖਾਂਦੇ ਆ, ਉਹਨਾਂ ਨੂੰ ਇਹ ਠੇਕੇਦਾਰ ਪ੍ਰੋਵਾਈਡ ਕਰਦੇ ਆ, ਉਹ ਵੀ ਉੱਥੋਂ ਟੈਂਪੂ ਬਣ ਕੇ ਨਿਕਲਦੇ ਆ, ਠੀਕ ਆ।
ਬਾਕੀ ਤੁਸੀਂ ਅੰਦਾਜ਼ਾ ਤਾਂ ਲਾ ਸਕਦੇ ਆ ਵੀ ਮੈਂ ਕੀ ਕਹਿਣਾ ਚਾਹੁੰਦੀ ਹਾਂ। ਉਹ ਸਾਰੇ ਉੱਥੋਂ ਟੈਂਪੂ ਬਣ ਕੇ ਨਿਕਲਦੇ ਆ, ਉਹਨਾਂ ਦੇ ਪੱਲੇ ਕੱਖ ਨਹੀਂ, ਖਾਲੀ ਅੰਦਰੋਂ ਖਾਲੀ ਖੋਖਲੇ, ਪਰ ਉਹ ਐਂ ਸ਼ੋਅ ਕਰਦੇ ਕਿ ਅਸੀਂ ਵੀ ਆਰ ਅ ਪਲੇ ਬੁਆਏ, ਅਸੀਂ ਬੜੇ ਹੈਗੇ ਆ, ਅਸੀਂ ਤਾਂ ਕਿਸੇ ਦੀ ਜਨਾਨੀ ਨਾਲ ਗਲਤ ਬੋਲ ਸਕਦੇ ਹਾਂ, ਅਸੀਂ ਜਨਾਨੀ ਕਿਸੇ ਦੀ ਨੂੰ ਇੱਦਾਂ ਬੋਲ ਸਕਦੇ ਹਾਂ। ਤੁਹਾਡੇ ਘਰ ਦੀਆਂ ਜਨਾਨੀਆਂ ਕਿੱਧਰ ਨੇ? ਜਿੱਦਣ ਤੁਹਾਡੇ ਘਰ ਦੀਆਂ ਜਨਾਨੀਆਂ ਕਿਸੇ ਨੇ ਪੁੱਠੀਆਂ ਕਰਕੇ ਲਮਕਾ ਲਈਆਂ ਤੇ ਫਿਰ ਉੱਦਣ ਪਤਾ ਲੱਗਣਾ ਨਾ ਕਿ ਕੀ ਭਾਅ ਵਿਕਦੀ ਆ। ਪਤਾ ਨਹੀਂ ਇਹਨਾਂ ਨੂੰ ਲੋਕਾਂ ਨੇ ਚਬੂਤਰੇ 'ਤੇ ਕਿਉਂ ਚੜ੍ਹਾਇਆ ਹੋਇਆ ਇੰਨਾ, ਜਦ ਕਿ ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ। ਇਹਨਾਂ ਨੇ ਸਿਰਫ ਆਪਣੀ ਛਵੀ ਬਣਾਉਣ ਵਾਸਤੇ, ਆਪਣੀ ਰੈਪੂਟੇਸ਼ਨ ਬਣਾਉਣ ਵਾਸਤੇ ਕਮਿਊਨਿਟੀ 'ਚ ਉਹੋ ਜਿਹੀ ਛਵੀ ਦਿਖਾਈ ਹੋਈ ਆ, ਬਟ ਇਨ ਐਕਚੁਅਲ ਦੇ ਵਿੱਚ ਇਹਨਾਂ ਦੇ ਪੱਲੇ ਕੱਖ ਨਹੀਂ ਆ, ਖਾਲੀ ਨੇ, ਠੀਕ ਆ। ਔਰ ਹਰ ਜਣਾ ਖਣਾ ਇਹਨਾਂ ਦੀ ਸਪੋਰਟ 'ਚ ਖੜ੍ਹਾ ਆ। ਕਿਉਂ, ਕਿਸ ਵਜ੍ਹਾ ਤੋਂ ਸਪੋਰਟ 'ਚ ਖੜ੍ਹਾ ਇਹਨਾਂ ਦੀ? ਕੀ ਮਤਲਬ ਇਹ ਪੁਰਾਣੇ ਆਏ ਹੋਏ ਆ? ਹੁਣ ਪੁਰਾਣੇ ਤਾਂ ਇਹੋ ਜਿਹੇ ਕਈ ਬੰਦੇ ਆਏ ਹੋਏ ਆ, ਜਿੱਦਾਂ ਕਿ ਸੋਨਾ ਬੱਲ, ਠੀਕ ਆ। ਹੁਣ ਸੋਨਾ ਬੱਲ ਵਰਗੇ ਜਿਹੜੇ ਬੰਦੇ ਆ, ਕਿੰਨੇ ਮੈਂ ਕਹੂੰਗੀ ਕਿ ਰਿਸਪੈਕਟਡ ਬੰਦੇ ਨੇ, ਜਿਨ੍ਹਾਂ ਨੇ ਕਿਸੇ ਦਾ ਕੁਛ ਖਾਧਾ ਨਹੀਂ, ਕਿਸੇ ਦੇ ਪੈਸੇ ਨਹੀਂ ਮਾਰੇ, ਭਾਵੇਂ ਥੋੜ੍ਹੇ 'ਚ ਗੁਜ਼ਾਰਾ ਕੀਤਾ ਬਟ ਗੁੱਡ ਕੀਤਾ, ਇੱਕ ਰੈਪਿਊਟੇਟਡ ਬੰਦੇ ਅਖਵਾਉਂਦੇ ਆ, ਠੀਕ ਆ, ਕਮਿਊਨਿਟੀ ਦੇ ਵਿੱਚ। ਪਰ ਇਹੋ ਜਿਹੇ ਤੁਸੀਂ ਇਹਨਾਂ ਦੀ ਸਪੋਰਟ ਕਰਦੇ ਹੋ, ਹੈਂ? ਸਿਰਫ ਕੀ ਇੱਕ ਨਾਮ, ਕੀ ਇੱਕ ਨਾਮ, ਬੌਸ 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 ਬੌਸ, ਕੀ ਬੌਸ? ਹਰ ਕੋਈ ਬੌਸ ਆ, ਆਪਣੇ ਆਪ 'ਚ ਤਾਂ ਹਰ ਕੋਈ ਬੌਸ ਆ। ਫਿਰ ਇਹਨਾਂ ਨੂੰ ਕਿਉਂ ਅੱਗੇ ਰੱਖਿਆ ਜਾਂਦਾ ਜਿਹੜੇ ਚੋਰ ਨੇ, ਠੱਗ ਨੇ, ਲੋਕਾਂ ਦੀਆਂ ਜਨਾਨੀਆਂ 'ਤੇ ਬੁਰੀ ਅੱਖ ਰੱਖਦੇ ਨੇ? ਇਹਨਾਂ ਨੂੰ ਹੀ ਸੁਸਾਇਟੀ ਦੇ ਵਿੱਚ ਜ਼ਿਆਦਾ ਇੱਜ਼ਤ ਕਿਉਂ ਦਿੱਤੀ ਜਾ ਰਹੀ ਆ? ਇਹਨਾਂ ਨੂੰ ਡਾਊਨ ਕਰ ਕੀਤਾ ਜਾਣਾ ਚਾਹੀਦਾ। ਦਿਮਾਗੀ ਤੌਰ 'ਤੇ ਇਹ ਪਰੇਸ਼ਾਨ ਹੁੰਦੇ ਆ, ਗੋਲੀਆਂ ਖਾ ਕੇ ਰਾਤ ਨੂੰ ਇਹ ਸੌਂਦੇ ਆ, ਮੈਂਟਲੀ ਅਪਸੈਟ। ਫਿਰ ਜੇ ਇਹਨਾਂ ਦੇ ਇਹਨਾਂ ਨੂੰ ਕੁਛ ਕਹਿ ਦਿੱਤਾ ਜਾਵੇ, ਫਿਰ ਇਹ ਡਿਫਾਮੇਸ਼ਨ ਲਈ ਭੱਜਣ ਲੱਗ ਪੈਂਦੇ ਆ। ਫਿਰ ਇਹ ਚੱਡਿਆਂ ਦੇ ਪੂਛ ਫਸਾ ਕੇ ਨਾ ਆਪਣੀ ਚੱਡਿਆਂ 'ਚ ਦਗੜ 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 ਕਰਦੇ ਜਾਂਦੇ ਕੋਰਟ ਵੱਲ ਨੂੰ, ਵੀ ਸਾਨੂੰ ਤਾਂ ਇਹਨੇ ਇੱਦਾਂ ਕਹਿ ਤਾ, ਸਾਨੂੰ ਤਾਂ ਇਹਨੇ ਇਉਂ ਕਹਿ ਤਾ, ਠੀਕ ਆ। ਉਹ ਤੁਸੀਂ ਐਕਚੁਅਲ 'ਚ ਹੋ ਉਹ ਉਹ ਤੁਹਾਨੂੰ ਤਾਂ ਹੀ ਕਿਹਾ ਗਿਆ ਨਾ, ਜੋ ਦੇਖਿਆ ਗਿਆ। It's an opinion, ਕੁਛ ਗਲਤ ਨਹੀਂ ਕਿਹਾ ਗਿਆ। ਜੋ ਦੇਖਿਆ ਜਾਂਦਾ ਆ ਸੁਸਾਇਟੀ 'ਚ, ਜੋ ਹੁੰਦਾ ਪਿਆ ਹੁੰਦਾ ਆ, ਉਹੀ ਤੁਹਾਨੂੰ ਕਿਹਾ ਜਾਂਦਾ ਕਿ ਤੁਸੀਂ ਉਹੀ ਹੋ। ਕਿਉਂਕਿ ਜੋ ਬੰਦੇ ਨੀਚੇ ਕੰਮ ਕਰਦੇ ਪਏ ਹੁੰਦੇ ਆ, ਉਹ ਵੀ ਟਰਮਾਡੋਲ ਖਾ ਖਾ ਕੇ ਟੈਂਪੂ ਬਣੇ ਹੁੰਦੇ ਆ, ਤਾਂ ਫਿਰ ਉਹ ਵੀ ਉਹੀ ਬਣ ਕੇ ਨਿਕਲ ਹੀ ਜਾਂਦੇ ਪਏ ਉੱਥੋਂ। ਹੁਣ ਤੁਸੀਂ ਲਾ ਲਿਓ ਹਿਸਾਬ, ਜਿੰਨੇ ਬੰਦੇ Te Puke 'ਚ ਕੰਮ ਕਰਦੇ ਸਾਰੇ ਟਰਮਾਡੋਲ ਖਾਂਦੇ ਆ, ਉੱਤੋਂ ਉੱਤੋਂ ਵੀ ਡਰਿੰਕਾਂ ਪੀ ਜਾਂਦੇ ਆ, ਤਾਂ ਫਿਰ ਉਹ ਅੰਦਰ ਤੋਂ ਤਾਂ ਖਾਲੀ ਹੋਈ ਜਾਂਦੇ ਪਏ ਆ, ਖਾਲੀ ਖੋਖਲੇ। ਉਹ ਬਣਦੇ ਪਲੇ ਬੋਏ ਆ, ਪਰ ਘੁੱਗੀ ਘੈਂ ਹੀ ਹੁੰਦੀ ਹੈ ਉੱਥੇ, ਸਰਿਆ ਹੀ ਹੁੰਦਾ ਆ। ਸੋ ਇਸ ਕਰਕੇ ਕਹਿੰਦੀ ਪਈ ਆ ਕਿ ਇਹ ਜਿਹੜੀ ਸਟੋਰੀ ਹੈ, ਇਹਦੇ ਵਿੱਚ ਉਹਨ ਉਹਨੂੰ ਵਿਚਾਰੇ ਨੂੰ ਇੰਨਾ ਜੱਜ ਨੂੰ ਤੰਗ ਕੀਤਾ ਗਿਆ, ਇੰਨਾ ਤੰਗ ਕੀਤਾ ਗਿਆ, ਅੱਕ ਹਾਰ ਕੇ ਫਿਰ ਉਹਨੇ ਆਪਣੇ ਐਕਸ਼ਨ ਲਏ। ਫਿਰ ਉਹ 'ਤੇ ਗੱਡੀਆਂ ਉਹਦੇ ਮੂਹਰੇ ਲਾ ਲਈਆਂ ਗਈਆਂ। ਆ ਜਿਹੜੇ ਆ kiwi ਦੇ ਬਾਦਸ਼ਾਹ ਬਣਦੇ ਆ, ਹੈ ਨਾ, ਬੌਸ, ਅਤੇ ਆਹ ਜਿਹੜੇ ਦੂਜੇ ਠੇਕੇਦਾਰ ਆ, ਉਹ ਵਿਚਾਰੇ ਨੂੰ ਗੱਡੀਆਂ ਨਾਲ ਘੇਰਦੇ ਸੀ। ਉਹਦੀ ਇਕੱਲੇ ਦੀ ਗੱਡੀ ਦੋ ਦੋ ਬੰਦੇ, ਤਿੰਨ ਤਿੰਨ ਬੰਦੇ ਗੱਡੀਆਂ ਘੇਰਦੇ ਸੀ। ਫਿਰ ਉਹਨੇ ਗੱਡੀਆਂ ਭੰਨੀਆਂ, ਉਹਦੀ ਵਿਚਾਰੇ ਦੀ ਆਪਣੀ ਗੱਡੀ ਡੰਪ ਹੋਈ, ਉਹਦੀਆਂ ਗੱਡੀਆਂ ਭੰਨੀਆਂ ਉਹਨੇ ਫੜ ਕੇ, ਪਹਿਲਾਂ ਤਾਂ ਇੱਕ 'ਚ ਮਾਰੀ, ਫਿਰ ਦੂਜੇ 'ਚ ਮਾਰੀ। ਆ ਜਾਓ ਫਿਰ ਕਹਿੰਦਾ, ਉਹ ਕਹਿੰਦਾ ਹਰਾਮ ਦਿਓ, ਦੱਸਾਂ ਮੈਂ ਤੁਹਾਨੂੰ। ਔਰ ਇਹ ਹੈਗੇ ਵੀ ਹੈ। ਮੈਂ ਤਾਂ ਕਹਿੰਦੀ ਹਾਂ, ਕਿਉਂਕਿ ਉਸ ਵਿਚਾਰੇ ਨੇ ਮੈਨੂੰ ਪੁੱਛਿਆ ਕਿ ਮੈਂ ਰਾਈਟ ਕੀਤਾ, ਮੈਂ ਕਿਹਾ ਬਹੁਤ ਬਹੁਤ ਵਧੀਆ ਕੀਤਾ, ਬਹੁਤ ਗੁੱਡ ਕੀਤਾ, ਇਹਨਾਂ ਨਾਲ ਇੱਦਾਂ ਹੀ ਹੋਣੀ ਚਾਹੀਦੀ ਆ, ਠੀਕ ਆ। ਜਦੋਂ Employees ਦੇ ਹੱਕ ਲਈ ਕੋਈ ਨਹੀਂ ਖੜਦਾ, ਠੀਕ ਆ, ਉਹ ਵਿਚਾਰੇ ਸਾਡੇ ਕੋਲ ਆਉਂਦੇ ਆ, ਫਿਰ ਅਸੀਂ ਉਹਨਾਂ ਦੀ ਸਟੋਰੀ ਪਾਉਂਦੇ ਹਾਂ, ਕਿਉਂਕਿ ਸਾਨੂੰ ਇਹਨਾਂ ਅਜਗਰਾਂ ਤੋਂ ਕੋਈ ਲੈਣਾ ਦੇਣਾ ਨਹੀਂ, ਇਹਨਾਂ ਦੀ ਝੂਠੀ ਸ਼ਾਨੋ ਸ਼ੌਕਤ ਤੋਂ ਸਾਨੂੰ ਕੋਈ ਲੈਣਾ ਦੇਣਾ ਨਹੀਂ। ਇਹ ਹੋਣਗੇ ਆਪਣੇ ਘਰੇ ਸ਼ੇਰ, ਕੁੱਤਾ ਵੀ ਆਪਣੇ ਘਰ 'ਚ ਸ਼ੇਰ ਹੀ ਹੁੰਦਾ, ਠੀਕ ਆ। ਸੋ ਇਸ ਕਰਕੇ ਸਾਨੂੰ ਇਹਨਾਂ ਤੋਂ ਕੋਈ ਲੈਣ ਦੇਣ ਨਹੀਂ। ਹੁਣ ਜਿਹੜੇ Employees ਦੀ ਗੱਲ ਇੱਥੇ ਨਹੀਂ ਸੁਣੀ ਜਾਂਦੀ, ਉਹ ਮੈਂ ਆਪਣੇ ਚੈਨਲ 'ਤੇ ਪਾ ਕੇ ਸੁਣਾਉਂਦੀ ਹਾਂ। ਉਹ ਵਿਚਾਰੇ ਕਹਿੰਦੇ ਆ, ਦੀਦੀ ਸਾਨੂੰ ਕੋਈ ਰੇਡੀਓ 'ਤੇ ਨਹੀਂ ਸੁਣਦਾ, ਉਸ ਸਾਨੂੰ ਕੋਈ ਪੰਜਾਬੀ ਨਿਊਜ਼ੀਲੈਂਡ ਨਿਊਜ਼ੀਲੈਂਡ ਦਾ ਕੋਈ ਚੈਨਲ ਨਹੀਂ ਸੁਣਦਾ। ਕਿਉਂ? ਕਿਉਂਕਿ ਉਹ ਕਹਿੰਦੇ ਆ ਕਿ ਅਸੀਂ ਨਾ ਵੱਡੇ ਬੰਦਿਆਂ ਦੇ ਖਿਲਾਫ ਬੋਲਣਾ ਨਹੀਂ ਹੈਗਾ। ਕਿਉਂ? ਕਿਉਂਕਿ ਥ੍ਰੈਟ ਦਿੰਦੇ ਆ। ਜੱਜ ਨੂੰ ਵੀ ਇਹਨਾਂ ਨੇ ਥ੍ਰੈਟ ਦਿੱਤੇ ਸੀ, ਗੈਂਗਸਟਰਾਂ ਕੋਲੋਂ ਵੀ ਫੋਨ ਕਰਾਏ ਉਹਨੂੰ ਜੇਲ੍ਹ 'ਚੋਂ, ਠੀਕ ਆ। ਅਤੇ ਮਤਲਬ ਇੱਕ ਉਹ ਉਹ ਡਰਦਾ ਨਹੀਂ ਆ, ਉਹ ਨਹੀਂ ਡਰਦਾ, ਠੀਕ ਆ। ਉਹ ਅਗਲੇ ਨੂੰ ਕਹੂ, ਅਗਲੇ ਨੂੰ ਧਮਕੀ ਦਿੱਤੀ ਗਈ ਕਿ ਤੇਰੀ ਮਾਂ ਚਕਵਾ ਦਾਂਗੇ, ਅਤੇ ਅਗਲੇ ਨੇ ਵੀ ਫਿਰ ਕਹਿ ਦਿੱਤਾ ਕਿ ਮੈਂ ਤੁਸੀਂ ਮਾਂ ਚਕਵਾਓ ਮੇਰੀ, ਮੈਂ ਇੱਧਰ ਨਿਆਣੇ ਚੱਕ ਦੇਣੇ ਆ। ਫਿਰ ਜਦੋਂ ਆਪਣੇ 'ਤੇ ਗੱਲ ਹੁੰਦੀ ਆ, ਫਿਰ ਇਹਨਾਂ ਦੀਆਂ ਲੱਤਾਂ ਕੰਬਦੀਆਂ। ਇਹਨਾਂ ਨੂੰ ਲੱਗਦਾ ਹੁੰਦਾ ਕਿ ਅਸੀਂ ਥ੍ਰੈਟ ਦੇ ਕੇ ਕਿਸੇ ਨੂੰ ਚੁੱਪ ਕਰਕੇ ਬਿਠਾ ਲਾਂਗੇ। ਪਤਾ ਨਹੀਂ ਕਾਹਤੇ ਇੰਨਾ ਮਤਲਬ ਕਿ ਇਹਨਾਂ ਨੂੰ ਟੀਸੀ 'ਤੇ ਬਿਠਾਇਆ ਹੋਇਆ ਆ। ਗੂੰ ਨੇ ਬੰਦੇ, ਗੂੰ ਸ਼ਿਟ ਬੰਦੇ ਨੇ। ਅਤੇ ਜਿਹੜੇ ਵਿਚਾਰੇ ਚੰਗੇ ਬੰਦੇ ਨੇ, ਠੀਕ ਆ, ਉਹਨਾਂ ਦੀ ਕੋਈ ਸੁਣਦਾ ਨਹੀਂ, ਉਹਨਾਂ ਉਹਨਾਂ ਨੂੰ ਪਛਾੜਿਆ ਜਾਂਦਾ ਸੁਸਾਇਟੀ ਕਮਿਊਨਿਟੀ ਦੇ ਵਿੱਚ। ਇਹ ਲੋਕਾਂ ਦੀਆਂ ਧੀਆਂ ਭੈਣਾਂ 'ਤੇ ਗੰਦੀਆਂ ਅੱਖਾਂ ਰੱਖਦੇ ਆ, ਉਹਨਾਂ ਨੂੰ ਗੰਦ ਬੋਲਦੇ। ਜਿੱਦਾਂ ਇਹਨਾਂ ਨੇ ਜੱਜ ਦੀ ਪਾਰਟਨਰ ਨੂੰ ਬੋਲਿਆ ਕਿ ਅਸੀਂ ਤੇਰਾ ਰੇਪ ਕਰਾਂਗੇ। ਰੇਪ ਕਰਨਾ ਸੌਖਾ ਪਿਆ ਕਿਸੇ ਦੀ, ਉਹ ਵੀ ਕਿਸੇ ਦੀ ਵਾਈਫ ਦਾ ਜਾਂ ਕਿਸੇ ਦੀ ਪਾਰਟਨਰ ਦਾ। ਨਾਲੇ ਜੱਜ ਵਰਗੇ ਦੀ ਵਾਈਫ ਨੂੰ ਹੱਥ ਲਾ ਕੇ ਦੇਖ ਲਿਓ। ਸੋ ਪੰਗਾ ਉਸ ਬੰਦੇ ਨਾਲ ਲਓ ਜਿੰਨਾ ਕਿ ਤੁਹਾਡੇ ਉਹਨਾਂ 'ਚ ਦਮ ਆ। ਜੇ ਤੁਹਾਡੇ ਉਹਨਾਂ 'ਚ ਦਮ ਨਹੀਂ ਨਾ, ਤਾਂ ਪੰਗਾ ਨਹੀਂ ਲੈਣਾ ਚਾਹੀਦਾ, ਠੀਕ ਆ ਨਾ? ਕਿਉਂਕਿ ਜਦੋਂ ਜੱਜ ਨੇ ਕਿਹਾ ਕਿ ਮੈਂ ਤਾਂ ਮੈਂ ਤਾਂ ਕੁਛ ਕਿਹਾ ਵੀ ਨਹੀਂ, ਮੈਂ ਰਾਜ਼ੀਨਾਮਾ ਕਰਨ ਨੂੰ ਤਿਆਰ ਹਾਂ, ਵੀ ਮੇ ਮੈਂ ਮੇਰੇ ਮੋਢੇ 'ਤੇ ਰੱਖ ਕੇ ਬੰਦੂਕ ਚਲਾ ਰਹੇ ਹੋ, ਤਾਂ ਜਿਹੜਾ ਕੀਵੀਆਂ ਦਾ ਬਾਦਸ਼ਾਹ ਬਣਿਆ ਫਿਰਦਾ, ਉਹ ਕਹਿੰਦਾ ਮੇਰਾ ਤਾਂ ਭਰਾ ਆ, ਚਾਹੇ ਉਹ ਗਲਤ ਹੋਵੇ ਚਾਹੇ ਉਹ ਸਹੀ ਹੋਵੇ, ਮੈਂ ਤਾਂ ਉਹਦੀ ਹੀ ਸਾਈਡ ਲੈਣੀ ਆ। ਮਤਲਬ ਇਹ ਬੰਦਿਆਂ ਦੇ ਕੋਲ ਰੱਬ ਵੀ ਨਹੀਂ ਇਹਨਾਂ ਦੇ ਦਿਲਾਂ 'ਚ ਵੱਸਦਾ, ਪਰ ਇਹ ਚੰਗੇ ਬਹੁਤ। ਲੱਖ ਦੀਆਂ ਲਾਹਨਤਾਂ ਨੂੰ ਲੱਖ ਨੂੰ ਮਲਟੀਪਲਾਈ ਲੱਖ ਨਾ ਕਰਕੇ ਇਹਨਾਂ ਦੇ ਉੱਤੇ ਪਾਓ, ਠੀਕ ਹੈ? ਇਹੋ ਜਿਹੇ ਠੇਕੇਦਾਰਾਂ ਦੇ ਉੱਤੇ। ਨਾਮ ਵੱਡਾ ਬਣਾਉਣ ਨਾਲ ਕੀ ਹੋ ਜਾਣਾ? ਤੁਹਾਡੇ ਪੱਲੇ ਕੱਖ ਨਹੀਂ। ਸਿਰਫ ਵਾਹ ਵਾਹ ਖੱਟਣ ਵਾਸਤੇ ਨਾਮ ਬਣਾਇਆ ਹੋਇਆ ਆਪਣਾ ਕਿ ਸਾਡਾ ਜੀ ਨਾਮ ਬੜਾ ਚੱਲਦਾ। ਤੁਹਾਡੇ ਰਿਕਾਰਡ ਖੋਲ੍ਹ ਕੇ ਦੇਖਿਆ ਜਾਵੇ ਤਾਂ ਗੂੰ ਹੋ, ਠੀਕ ਆ ਨਾ? ਥੋੜ੍ਹੀ ਯਾਰ ਪੈਸਾ ਤਾਂ ਕੰਜਰਾਂ ਕੋਲ ਵੀ ਹੁੰਦਾ, ਪੈਸੇ ਨੂੰ ਸ਼ੋਅ ਕਰਕੇ ਕੀ ਕਰਨਾ, ਠੀਕ ਆ ਨਾ? ਨਟੰਕੀਆਂ ਬੰਦ ਕਰੋ, Employees ਨੂੰ ਠੱਗਣਾ ਬੰਦ ਕਰੋ, ਝੂਠੀਆਂ ਕੰਪਨੀਆਂ ਬਣਾ ਬਣਾ ਕੇ ਉਹਨਾਂ 'ਤੇ ਟੈਕਸ ਰੇੜ ਰੇੜ ਕੇ ਮਿਲੀਅਨ ਮਿਲੀਅਨ ਬਣਾ ਲੈਂਦੇ ਜੇ, ਉਹ ਕੰਮ ਬੰਦ ਕਰੋ।